ਗੁੱਸਾ ਛੱਡਣ ਦੇ ਤੁਸੀਂ ਆਪਣੇ ਤਰੀਕੇ ਨਾਲ ਕੀ ਨੁਕਤੇ ਦੱਸਦੇ ਹੋ?
ਦੇਖੋ, ਸਭ ਤੋਂ ਪਹਿਲੀ ਇੱਕ ਚੀਜ਼, ਦੁਨੀਆ ਤੇ ਕਿਹੜੇ ਵੀ ਇਨਸਾਨ ਨੂੰ ਗੁੱਸਾ ਆਉਂਦਾ, ਉਹਨੂੰ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਮੈਂ ਇੱਕ ਕੋਟ ਦਿੰਨਾ, ਜਿਹੜੀ ਭਗ ਬਾਬਾ ਫਰੀਦ ਜੀ ਦੀ ਹੈ। ਮਹਾਰਾਜ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਉਹ ਕਹਿੰਦੇ ਬੁਰੇ ਇਨਸਾਨ ਦਾ ਭਲਾ ਕਰੋ। ਤੇ ਬੁਰਾ ਕੌਣ ਆ ਮਹਾਰਾਜ? ਜਿਹੜਾ ਗੁੱਸਾ ਕਰਦਾ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਜਿਹੜਾ ਇਨਸਾਨ ਗੁੱਸਾ ਕਰਦਾ ਉਹ ਬੁਰਾ ਬੰਦਾ ਹੈ। ਤੇ ਉਹ ਭਾਵੇਂ ਲੱਖ ਚੰਗੇ ਕੰਮ ਕਰਨ ਦੇ ਸ਼ੋਅ ਕਰੇ ਮੈਂ ਕਰ ਰਿਹਾ, ਪਰ ਘਰੇ ਜੇ ਕਲੇਸ਼ ਪਾਈ ਰੱਖੀ, ਲੋਕੀ ਦੇਖੋਗੇ ਬਾਹਰੋਂ ਬਹੁਤ ਚੰਗੇ ਨੇ, ਅੰਦਰੋਂ ਬਹੁਤ ਮੈਲੇ ਨੇ। ਗੁੱਸੇ ਦਾ ਸਭ ਤੋਂ ਵੱਡਾ ਕਾਰਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਇੱਥੇ ਵੀ ਕੀ ਗੱਲ ਕਰੀਏ ਵੀ ਸਰੀਰ ਨੂੰ ਫਿਰ ਬਿਮਾਰੀਆਂ ਨਹੀਂ ਲੱਗਣਗੀਆਂ। ਤੇ ਪੱਲੇ ਸਭ ਕੁਝ ਪਾਉਣ ਦਾ ਮਤਲਬ ਹੈ ਵੀ ਇੱਕ ਤਾਂ ਤੁਸੀਂ ਜੇ ਤੁਸੀਂ ਮੈਡੀਟੇਸ਼ਨ ਕਰਦੇ ਹੋ, ਅਧਿਆਤਮਿਕ ਰਸਤੇ ਤੇ, ਫਿਰ ਤਾਂ ਤੁਹਾਨੂੰ ਗੁੱਸਾ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਬਲੇਸਿੰਗਸ ਲੈਣੀਆਂ ਪੈਂਦੀਆਂ ਪਰਮਾਤਮਾ ਦੀਆਂ, ਬਲੈਸ ਕਿਰਪਾ ਹੋਊਗੀ ਤਾਂ ਕੰਮ ਚੱਲੂ। ਦੂਸਰਾ ਕੀ ਗੱਲ ਹੈ, ਦੂਜਿਆਂ ਦੀਆਂ ਪੋਜ਼ਿਟਿਵ ਐਨਰਜੀਆਂ ਆਉਂਦੀਆਂ ਨੇ ਜੇ ਆਪਾਂ ਗੁੱਸਾ ਨਹੀਂ ਕਰਦੇ। ਅਗਲਾ ਹਰ ਕੋਈ ਐਪਰੀਸ਼ੀਏਟ ਕਰਦਾ, ਨਹੀਂ ਯਾਰ ਰਮਨ ਭਾਜੀ ਬਹੁਤ ਵਧੀਆ, ਬਹੁਤ ਚੰਗੇ ਨੇ, ਕਦੇ ਇਹਨਾਂ ਦੇ ਮੂੰਹ ਤੇ ਗੁੱਸਾ ਨਹੀਂ ਦੇਖਿਆ, ਇਹ ਬੜਾ ਐਪਰੀਸ਼ੀਏਟ ਕਰਦੇ ਆ। ਐਦਾਂ ਹੀ ਜੇ ਅਸੀਂ ਕਲੇਸ਼ ਗੁੱਸਾ ਕਰਦੇ ਰਵਾਂਗੇ, ਹਮੇਸ਼ਾ ਅਸੀਂ ਟਾਰਗੇਟ ਹੁੰਦੇ ਰਵਾਂਗੇ ਲੋਕਾਂ ਤੋਂ, ਸਾਡੇ ਕੋਲ ਸਾਰਾ ਕੁਝ ਗਵਾਚਦਾ ਚਲੇ ਜਾਣਾ, ਸਪਿਰਚੁਅਲੀ ਵੀ, ਫਿਜ਼ੀਕਲੀ ਵੀ, ਫਾਈਨੈਂਸ਼ੀਅਲੀ ਵੀ, ਤੇ ਪੈਸੇ ਦਾ ਬਹੁਤ ਨੁਕਸਾਨ ਹੁੰਦਾ ਜਿਹੜਾ ਬੰਦਾ ਅੱਤ ਦਰਜੇ।